ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਦੇ ਨਾਲ ਸਿਟੀ ਸੀਲਿੰਗ ਪਲਾਨ ਦੇ ਵਿੱਚ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। ਇਹ ਸਿਟੀ ਨਵਾਂਸ਼ਹਿਰ ਨੂੰ ਜਾਣੇ ਵਾਲੇ ਸਾਰੇ ਜਿਹੜੇ ਮੇਨ ਰੋਡਾਂ ਦੇ ਉੱਤੇ ਨਾਕਾਬੰਦੀ ਕੀਤੀ ਗਈ ਹੈ ਛੇ ਤੋਂ ਨੌਂ ਵਜੇ ਤੱਕ। ਇਹ ਆਉਣ ਵਾਲੇ ਤਿਉਹਾਰਾਂ ਨੂੰ ਮੱਦੇਨਜ਼ਰ ਰੱਖ ਕੇ ਤੇ ਜੋ ਇਲੈਕਸ਼ਨ ਮੱਦੇਨਜ਼ਰ ਰੱਖ ਕੇ ਮਾੜੇ ਅਨਸਰਾਂ ਨੂੰ ਜਿਹੜੇ ਇਹ ਨੱਥ ਪਾਉਣ ਲਈ ਤੇ ਸਪੈਸ਼ਲ ਨਾਕਾਬੰਦੀ, ਸਪੈਸ਼ਲ ਚੈਕਿੰਗ, ਵਹੀਕਲਾਂ ਦੀ ਚੈਕਿੰਗ, ਮਾੜੇ ਅਨਸਰਾਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ।
ਤਿਉਹਾਰਾਂ ਦੇ ਮੱਦੇਨਜ਼ਰ ਐਸਐਸਪੀ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਦੀ ਸਰਪ੍ਰਸਤੀ ਹੇਠ ਅੱਜ ਨਵਾਂਸ਼ਹਿਰ ਦੇ ਸ਼ਹਿਰੀ ਹਲਕੇ ਨੂੰ ਪੁਲਿਸ ਵਿਭਾਗ ਵੱਲੋਂ ਸਖਤੀ ਨਾਲ ਸੀਲ ਕਰਦਿਆਂ ਸ਼ਹਿਰ ਦੇ ਕੋਨੇ-ਕੋਨੇ ਤੇ ਨਾਕਾਬੰਦੀ ਕੀਤੀ ਗਈ। ਸਬ ਡਿਵੀਜ਼ਨ ਨਵਾਂਸ਼ਹਿਰ ਦੇ ਸਾਰੇ ਥਾਣਾ ਮੁਖੀ ਨਾਕਿਆਂ ਤੇ ਤਾਇਨਾਤ ਕੀਤੇ ਗਏ, ਜਿਨ੍ਹਾਂ ਦੀ ਸੁਪਰਵਿਜ਼ਨ ਪੁਲਿਸ ਕਪਤਾਨਾਂ ਵੱਲੋਂ ਕੀਤੀ ਗਈ। ਅੱਜ ਦੇ ਇਹ ਵਿਸ਼ੇਸ਼ ਨਾਕੇ ਤਿਉਹਾਰਾਂ ਅਤੇ ਪੰਚਾਇਤੀ ਚੋਣਾਂ ਨੂੰ ਮੁੱਖ ਰੱਖ ਕੇ ਲਗਾਏ ਗਏ, ਤਾਂ ਕਿ ਕੋਈ ਸ਼ਰਾਰਤੀ ਅਨਸਰ ਕਿਸੇ ਤਰ੍ਹਾਂ ਨਾਲ ਮਾਹੌਲ ਨਾ ਖਰਾਬ ਕਰ ਸਕੇ। J M seven ਲਈ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਭਾਜੀ, ਅੱਜ ਜਿਹੜਾ ਸਪੈਸ਼ਲ ਨਾਕਾਬੰਦੀ ਕੀਤੀ ਗਈ ਆ ਤਗੜੇ ਤੌਰ ਤੇ, ਇਹ ਕੀ ਮਾਮਲਾ ਹੈ?
ਇਹ ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਦੇ ਨਾਲ ਸਿਟੀ ਸੀਲਿੰਗ ਪਲਾਨ ਦੇ ਵਿੱਚ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। ਇਹ ਸਿਟੀ ਨਵਾਂਸ਼ਹਿਰ ਨੂੰ ਜਾਣੇ ਵਾਲੇ ਸਾਰੇ ਜਿਹੜੇ ਮੇਨ ਰੋਡਾਂ ਦੇ ਉੱਤੇ ਨਾਕਾਬੰਦੀ ਕੀਤੀ ਗਈ ਹੈ ਛੇ ਤੋਂ ਨੌਂ ਵਜੇ ਤੱਕ। ਇਹ ਆਉਣ ਵਾਲੇ ਤਿਉਹਾਰਾਂ ਨੂੰ ਮੱਦੇਨਜ਼ਰ ਰੱਖ ਕੇ ਤੇ ਜੋ ਇਲੈਕਸ਼ਨ ਮੱਦੇਨਜ਼ਰ ਰੱਖ ਕੇ ਮਾੜੇ ਅਨਸਰਾਂ ਨੂੰ ਜਿਹੜੇ ਇਹ ਨੱਥ ਪਾਉਣ ਲਈ ਤੇ ਸਪੈਸ਼ਲ ਨਾਕਾਬੰਦੀ, ਸਪੈਸ਼ਲ ਚੈਕਿੰਗ, ਵਹੀਕਲਾਂ ਦੀ ਚੈਕਿੰਗ, ਮਾੜੇ ਅਨਸਰਾਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ।
ਤੁਹਾਡਾ ਨਾਕਾ ਜਿਹੜਾ ਸਪੈਸ਼ਲ ਤੌਰ ਤੇ ਇਸੇ ਰੋਡ ਤੇ ਕਿਉਂ ਲਗਾਇਆ ਗਿਆ? ਕਿਉਂਕਿ ਪਹਿਲੇ ਇਹ ਅਸੀਂ ਕੁਝ ਸਮੇਂ ਤੋਂ ਸੁਣਦੇ ਹਾਂ ਕਿ ਜਿਹੜੇ ਇਸ ਅਹ, ਫਾਟਕ ਦੇ ਉੱਤੇ ਅਵਾਰਾਗਰਦੀ ਜਿਹੜੀ ਜ਼ਿਆਦਾ ਹੁੰਦੀ ਹੈ, ਮੁੰਡੇ ਮਾਰੂ ਹਥਿਆਰ ਲੈ ਕੇ ਘੁੰਮਦੇ ਆ, ਇਹ ਹੈ ਜਾਂ ਕੁਝ ਹੋਰ ਮਾਮਲਾ ਹੈ?
ਨਹੀਂ, ਇਸ ਇਹਦੇ ਜਿਹੜਾ ਪਲਾਨ ਹੁੰਦਾ, ਇਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬਣਾਇਆ ਜਾਂਦਾ। ਇਹ ਐਸਐਸਪੀ ਸਾਹਿਬ ਦੇਖਦੇ ਨੇ ਕਿਹੜੇ ਬੰਦੇ ਨੂੰ ਕਿਸ ਰੋਡ ਤੇ ਲਾਣਾ, ਕਿਹੜੇ ਨੂੰ ਕਿਸ ਰੋਡ ਤੇ ਲਾਣਾ। ਇਸ ਕਰਕੇ ਸਾਡੀ ਜਿਹੜੀ ਸਪੈਸ਼ਲ ਇਹ ਰੋਡ ਮੂਸਾਪੁਰ ਰੋਡ ਜਿਹੜਾ ਅਸੀਂ ਕਵਰ ਕੀਤਾ, ਅਹ ਇਸ ਤੋਂ ਇਲਾਵਾ ਬਾਕੀ ਸਬ ਡਿਵੀਜ਼ਨ ਦੇ ਚਾਰੇ ਐਸਐਚਓ ਨੇ, ਅਹ ਤਿੰਨ ਡੀਐਸਪੀ ਸਾਹਿਬਾਨ ਨੇ, ਬਾਕੀ ਸੀਨੀਅਰ ਅਫਸਰ ਵੀ ਸਾਰੇ ਫੀਲਡ ਦੇ ਵਿੱਚ ਨੇ। ਨੌਂ ਵਜੇ ਤੱਕ ਇਹ ਵੱਖਰੇ ਵੱਖਰੇ ਰੋਡ ਦਿੱਤੇ ਗਏ ਆ, ਸਾਨੂੰ ਇਹ ਰੋਡ ਦਿੱਤਾ ਗਿਆ, ਬਾਕੀ ਵੱਖਰੇ ਵੱਖਰੇ ਰੋਡ ਦੂਜੇ ਐਸਐਚਓ ਨੂੰ ਦਿੱਤੇ ਗਏ ਨੇ।
ਕਿਹੜਾ ਕਿਹੜਾ ਅੱਜ ਦਾ ਜਿਹੜਾ ਰੋਡ ਹੈਗਾ, ਕਿੱਥੇ ਕਿੱਥੇ ਕੌਣ ਲਾਏ ਹੈਗੇ?
ਇਹ ਜਿਹੜੀ ਸਪੈਸ਼ਲ ਨਾਕਾਬੰਦੀ ਹੈ, ਸਾਰੇ ਪਾਸੇ ਕੀਤੀ ਗਈ ਹੈ ਜੀ। ਇੱਧਰ ਮੂਸਾਪੁਰ ਜਿਹੜਾ ਹੈਗਾ ਇਹ ਫਾਟਕ ਤੇ ਅਸੀਂ ਹੈ, ਜਿਹੜੇ ਐਸਐਚਓ ਸਿਟੀ ਵਾਲੇ ਨੇ ਇਹ ਅਹ, ਬੰਗਾ ਰੋਡ ਤੇ ਜਿਹੜਾ ਫਾਟਕ ਹੈ ਉੱਥੇ ਹੈ, ਅਹ, ਉਸ ਰੋਡ ਨੂੰ ਕਵਰ ਕੀਤਾ ਹੈ। ਬਾਕੀ ਬਰਨਾਲਾ ਰੋਡ ਤੇ ਇਹ ਦੂਸਰੇ ਐਸਐਚਓ ਸਾਹਿਬਾਨ ਲੱਗੇ ਨੇ, ਰਾਹੋਂ ਰੋਡ ਵੀ ਕਵਰ ਕੀਤਾ ਨੇ। ਸਾਰੇ ਜਿਹੜੇ ਸ਼ਹਿਰ ਨੂੰ ਜਿੰਨੇ ਵੀ ਰੋਡ ਆਣੇ ਵਾਲੇ ਆ, ਸਾਰੇ ਰੋਡਾਂ ਨੂੰ ਕਵਰ ਕੀਤਾ ਹੈ।
ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਹੋਵੇਗਾ?
ਇਹ ਸਪੈਸ਼ਲ ਨਾਕਾਬੰਦੀ ਨੌਂ ਵਜੇ ਤੱਕ ਹੈ ਜੀ।
ਕਿੰਨੇ ਵਜੇ ਤੋਂ?
ਛੇ ਵਜੇ ਤੋਂ ਲੈ ਕੇ ਨੌਂ ਪੀਐਮ ਤੱਕ।
ਠੀਕ ਹੈ। ਇਹਦੇ ਵਿੱਚ ਜਿਹੜੇ ਵਹੀਕਲਾਂ ਦੀ ਜਾਂਚ ਹੋਏਗੀ ਜਾਂ ਕੋਈ ਨਸ਼ੀਲੇ ਪਦਾਰਥਾਂ ਦੀ ਕੋਈ ਸ਼ੱਕ ਹੋਵੇ, ਉਹ ਉਹ ਵੀ ਜਾਂਚ ਕੀਤੀ ਜਾਏਗੀ?
ਇਹ ਹਰ ਕਿਸਮ ਦੀ ਫਿਜ਼ੀਕਲ ਤੌਰ ਤੇ ਹਰ ਕਿਸਮ ਦੀ ਜਾਂਚ, ਡਾਕੂਮੈਂਟ ਦੀ ਜਾਂਚ, ਫਿਜ਼ੀਕਲ ਤੌਰ ਤੇ ਗੱਡੀਆਂ ਦੀ ਜਾਂਚ, ਉਹਦੇ ਵਿੱਚੋਂ ਕੋਈ ਵੀ ਕੋਈ ਚੀਜ਼ ਬਰਾਮਦ ਹੁੰਦੀ ਹੈ, ਕੋਈ ਅ, ਨਸ਼ਾ ਬਰਾਮਦ ਹੁੰਦਾ, ਕੋਈ ਸ਼ਰਾਬ ਬਰਾਮਦ ਹੁੰਦੀ ਜਾਂ ਕੋਈ ਹੋਰ ਅ, ਜਿਹੜਾ ਕੋਈ ਗੈਰ ਕਾਨੂੰਨੀ ਪਦਾਰਥ ਬਰਾਮਦ ਹੁੰਦਾ, ਤੇ ਉਹਦੇ ਮੁਤਾਬਕ ਦੀ ਕਾਰਵਾਈ ਕੀਤੀ ਜਾਊਗੀ।
ਅ- ਅੱਜ ਦੀ ਕੋਈ ਬਰਾਮਦਗੀ ਵੀ ਹੈ ਕਿਸੇ ਤਰ੍ਹਾਂ ਦੀ?
ਨਹੀਂ, ਹਾਲ ਦੀ ਘੜੀ ਚੈਕਿੰਗ ਚੱਲ ਰਹੀ ਹੈ। ਟ੍ਰੈਫਿਕ ਚਲਾਨ ਕੀਤੇ ਨੇ ਅ, ਘੱਟ ਡਾਕੂਮੈਂਟ ਵਾਲਿਆਂ ਦੇ, ਜਿਨ੍ਹਾਂ ਕੋਲ ਡਾਕੂਮੈਂਟ ਪੂਰੇ ਨਹੀਂ, ਅ, ਉਹਦੇ ਟ੍ਰੈਫਿਕ ਚਲਾਨ ਕੀਤੇ ਨੇ। ਇਹਦੀ ਅ, ਲਗਾਤਾਰ ਚੈਕਿੰਗ ਚੱਲ ਰਹੀ ਹੈ, ਹੋਰ ਕੋਈ ਅਜੇ ਤੱਕ ਬਰਾਮਦਗੀ ਨਹੀਂ ਹੋਈ।
ਠੀਕ ਹੈ।
Thank you.
Public ਨੂੰ ਪਬਲਿਕ ਨੂੰ ਕੀ ਮੈਸੇਜ ਇਲੈਕਸ਼ਨ ਦੇ ਮੱਦੇਨਜ਼ਰ ਕਿ ਜਿਹੜੇ ਅਹ, ਹੈਗੇ ਆ ਅਹ, ਦੂਸਰਾ ਤਿਉਹਾਰਾਂ ਦੇ ਮੱਦੇਨਜ਼ਰ?
ਇਹ ਇਹੀ ਮੈਸੇਜ ਹੈ ਸਾਡੇ ਵੱਲੋਂ ਵੀ ਜਿਹੜਾ ਕਿ ਆਪਣੇ ਜੇ ਡਾਕੂਮੈਂਟ, ਆਪਣੇ ਕਾਗਜ਼ਾਤ ਪੂਰੇ ਰੱਖਣ, ਆਪਣਾ ਵਹੀਕਲ, ਆਪਣੇ ਨਾਲ ਬੰਦਾ ਜਿਹੜਾ ਬਿਠਾਣੇ ਵਾਲਾ ਉਹਨੂੰ ਵੀ ਦੇਖਣ, ਆਪਣੇ ਨਾਲ ਕੋਈ ਉਸ ਤਰ੍ਹਾਂ ਦਾ ਬੰਦਾ ਨਾ, ਕੋਈ ਕ੍ਰਿਮੀਨਲ ਬੰਦਾ, ਕੋਈ ਉਹਦੇ ਕੋਲ ਕੋਈ ਚੀਜ਼ ਇੱਦਾਂ ਦੀ ਨਾ ਹੋਵੇ, ਤਾਂ ਕਿ ਸਾਨੂੰ ਪਤਾ ਨਾ ਹੋਵੇ ਸਾਡੇ ਨਾਲ ਜਿਹੜਾ ਬੰਦਾ ਬੈਠਾ ਉਹਦੇ ਕੋਲ ਕੀ ਸਮਾਨ ਹੈ। ਅਗਰ ਕੋਈ ਬਰਾਮਦਗੀ ਹੋ ਜਾਂਦੀ ਤਾਂ ਫਿਰ ਉਹ ਜਿਹੜਾ ਹੈਗਾ ਨਾਲ ਵਾਲਾ ਉਹਨੂੰ ਵੀ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਇਹੀ ਮੈਸੇਜ ਆਇਆ ਵੀ ਆਪਣੇ ਤਿਉਹਾਰਾਂ ਦੇ ਮੱਦੇਨਜ਼ਰ ਜਿਹੜੀ ਆਪਣੀ ਸੇਫਟੀ ਜਿਹੜੀ ਅਹ, ਰੱਖਣੀ ਚਾਹੀਦੀ।
ਇੰਸਪੈਕਟਰ ਸਾਹਿਬ, ਇੱਕ ਜਿਹੜਾ ਆਖਰੀ ਸਵਾਲ ਹੈ ਮੇਰਾ, ਪੁਲਿਸ ਮਹਿਕਮਾ ਅਹ, ਪੂਰਾ ਇਸ ਵੇਲੇ ਸਰਗਰਮ ਨਜ਼ਰ ਆ ਰਿਹਾ, ਪਰ ਜਿਹੜੀ ਖਾਣ ਪੀਣ ਦੀਆਂ ਵਸਤਾਂ ਉਹਦੇ ਵਿੱਚ ਕਾਲਾਬਾਜ਼ਾਰੀ ਜ਼ੋਰਾਂ ਤੇ ਆ, ਸਿਹਤ ਮਹਿਕਮਾ ਕਿਤੇ ਨਜ਼ਰ ਨਹੀਂ ਆਉਂਦਾ, ਇਹਦੇ ਕੀ ਕਾਰਨ ਕਰਦੇ ਹੋ?
ਦੇਖੋ ਜੀ, ਇਹਦੇ ਸੰਬੰਧ ਵਿੱਚ ਅਸੀਂ ਤਾਂ ਕੁਝ ਨਹੀਂ ਕਹਿ ਸਕਦੇ। ਇਹ ਤਾਂ ਅਹ, ਸਿਹਤ ਵਿਭਾਗ ਨੂੰ ਤੁਸੀਂ ਅਹ, ਕਰ ਸਕਦੇ ਕੁਐਸਚਨ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ।